ਅਫਗਾਨਿਸਤਾਨ ਦੀ ਗਲੀਆਂ ਵਿੱਚ ਵਿਕਦੇ ਨੇ ਮਿੱਟੀ ਵਾਲੇ ਅੰਗੂਰ। ਜੀ ਹਾਂ, ਜੇਕਰ ਤੁਸੀਂ ਅਫਗਾਨਿਸਤਾਨ ਜਾਂਦੇ ਹੋ ਤਾਂ ਅਫਗਾਨਿਸਤਾਨ ਦੀਆਂ ਗਲੀਆਂ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਠੇਲੇ ਦਿਖਾਈ ਦੇਣਗੇ। ਦੱਸ ਦਈਏ ਇਹ ਮਿੱਟੀ ਦੇ ਅੰਗੂਰ ਨੇ। ਤੁਹਾਨੂੰ ਦੱਸ ਦਈਏ ਇਹ ਮਿੱਟੀ ਕੋਈ ਸਧਾਰਨ ਮਿੱਟੀ ਨਹੀਂ ਹੈ, ਬਲਕਿ ਇਸ ਦੇ ਅੰਦਰ ਰਸੀਲੇ ਅੰਗੂਰ ਨੇ, ਜਿਨ੍ਹਾਂ ਨੂੰ ਮਹੀਨਿਆਂ ਪਹਿਲਾਂ ਇਹਨਾਂ ਨੂੰ ਸਟੋਰ ਕੀਤਾ ਜਾਂਦਾ ਹੈ। ਦੱਸ ਦਈਏ ਇਸ ਮਿੱਟੀ ਵਿੱਚ ਪਹਿਲਾਂ ਅੰਗੂਰਾਂ ਨੂੰ ਇਸ ਦੇ ਵਿੱਚ ਭਰ ਕੇ ਰੱਖ ਲਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਅੰਗੂਰਾਂ ਨੂੰ ਇਸ ਮਿੱਟੀ ਵਾਲੇ ਭਾਂਡੇ ਵਿੱਚ ਪੈਕ ਕਰਕੇ ਮਿੱਟੀ ਦੇ ਨੀਚੇ ਦਬਾ ਦਿੱਤਾ ਜਾਂਦਾ ਹੈ ਤੇ ਜਦੋਂ ਅੰਗੂਰਾਂ ਦਾ ਸੀਜ਼ਨ ਜਾਂ ਕਹਿ ਲਓ ਕਿਸੇ ਵੀ ਫਰੂਟ ਦਾ ਸੀਜ਼ਨ ਖਤਮ ਹੁੰਦਾ ਹੈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢ ਲਿਆ ਜਾਂਦਾ ਹੈ ਤੇ ਫਿਰ ਵਧੀਆ ਰੇਟਾਂ ਤੇ ਇਹਨਾਂ ਅੰਗੂਰਾਂ ਜਾਂ ਫਿਰ ਕੋਈ ਹੋਰ ਫਰੂਟ ਨੂੰ ਵੇਚਿਆ ਜਾਂਦਾ ਹੈ। ਜੀ ਹਾਂ, ਇਹ ਮਿੱਟੀ ਬਹੁਤ ਹੀ ਗੁਣਕਾਰੀ ਹੈ। ਤੁਹਾਨੂੰ ਇਦਾਂ ਲੱਗੇਗਾ ਜਿਵੇਂ ਇਹ ਤੁਹਾਨੂੰ ਹੁਣੇ ਹੀ ਤੋੜ ਕੇ ਅੰਗੂਰ ਲਿਆ ਕੇ ਦਿੱਤੇ ਹੋਣ। ਜੀ ਹਾਂ, ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੱਸਣਾ ਨਾ ਭੁੱਲਣਾ। ਜੁੜੇ ਰਹੋ ਸਾਡੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਲ। ਅਫਗਾਨਿਸਤਾਨ ਦੀ ਗਲੀਆਂ ਵਿੱਚ ਵਿਕਦੇ ਨੇ ਮਿੱਟੀ ਵਾਲੇ ਅੰਗੂਰ। ਜੀ ਹਾਂ, ਜੇਕਰ ਤੁਸੀਂ ਅਫਗਾਨਿਸਤਾਨ ਜਾਂਦੇ ਹੋ ਤਾਂ ਅਫਗਾਨਿਸਤਾਨ ਦੀਆਂ ਗਲੀਆਂ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਠੇਲੇ ਦਿਖਾਈ ਦੇਣਗੇ। ਦੱਸ ਦਈਏ ਇਹ ਮਿੱਟੀ ਦੇ ਅੰਗੂਰ ਨੇ। ਤੁਹਾਨੂੰ ਦੱਸ ਦਈਏ ਇਹ ਮਿੱਟੀ ਕੋਈ ਸਧਾਰਨ ਮਿੱਟੀ ਨਹੀਂ ਹੈ, ਬਲਕਿ ਇਸ ਦੇ ਅੰਦਰ ਰਸੀਲੇ ਅੰਗੂਰ ਨੇ, ਜਿਨ੍ਹਾਂ ਨੂੰ ਮਹੀਨਿਆਂ ਪਹਿਲਾਂ ਇਹਨਾਂ ਨੂੰ ਸਟੋਰ ਕੀਤਾ ਜਾਂਦਾ ਹੈ। ਦੱਸ ਦਈਏ ਇਸ ਮਿੱਟੀ ਵਿੱਚ ਪਹਿਲਾਂ ਅੰਗੂਰਾਂ ਨੂੰ ਇਸ ਦੇ ਵਿੱਚ ਭਰ ਕੇ ਰੱਖ ਲਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਅੰਗੂਰਾਂ ਨੂੰ ਇਸ ਮਿੱਟੀ ਵਾਲੇ ਭਾਂਡੇ ਵਿੱਚ ਪੈਕ ਕਰਕੇ ਮਿੱਟੀ ਦੇ ਨੀਚੇ ਦਬਾ ਦਿੱਤਾ ਜਾਂਦਾ ਹੈ ਤੇ ਜਦੋਂ ਅੰਗੂਰਾਂ ਦਾ ਸੀਜ਼ਨ ਜਾਂ ਕਹਿ ਲਓ ਕਿਸੇ ਵੀ ਫਰੂਟ ਦਾ ਸੀਜ਼ਨ ਖਤਮ ਹੁੰਦਾ ਹੈ ਤਾਂ ਉਸ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢ ਲਿਆ ਜਾਂਦਾ ਹੈ ਤੇ ਫਿਰ ਵਧੀਆ ਰੇਟਾਂ ਤੇ ਇਹਨਾਂ ਅੰਗੂਰਾਂ ਜਾਂ ਫਿਰ ਕੋਈ ਹੋਰ ਫਰੂਟ ਨੂੰ ਵੇਚਿਆ ਜਾਂਦਾ ਹੈ। ਜੀ ਹਾਂ, ਇਹ ਮਿੱਟੀ ਬਹੁਤ ਹੀ ਗੁਣਕਾਰੀ ਹੈ। ਤੁਹਾਨੂੰ ਇਦਾਂ ਲੱਗੇਗਾ ਜਿਵੇਂ ਇਹ ਤੁਹਾਨੂੰ ਹੁਣੇ ਹੀ ਤੋੜ ਕੇ ਅੰਗੂਰ ਲਿਆ ਕੇ ਦਿੱਤੇ ਹੋਣ। ਜੀ ਹਾਂ, ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੱਸਣਾ ਨਾ ਭੁੱਲਣਾ। ਜੁੜੇ ਰਹੋ ਸਾਡੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਲ। ਅਫਗਾਨਿਸਤਾਨ ਦੀ ਗਲੀਆਂ ਵਿੱਚ ਵਿਕਦੇ ਨੇ ਮਿੱਟੀ ਵਾਲੇ ਅੰਗੂਰ। ਜੀ ਹਾਂ, ਜੇਕਰ ਤੁਸੀਂ ਅਫਗਾਨਿਸਤਾਨ ਜਾਂਦੇ ਹੋ ਤਾਂ ਅਫਗਾਨਿਸਤਾਨ ਦੀਆਂ ਗਲੀਆਂ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਠੇਲੇ ਦਿਖਾਈ ਦੇਣਗੇ। ਦੱਸ ਦਈਏ ਇਹ ਮਿੱਟੀ ਦੇ ਅੰਗੂਰ ਨੇ। ਤੁਹਾਨੂੰ ਦੱਸ ਦਈਏ, ਇਹ ਮਿੱਟੀ ਕੋਈ ਸਧਾਰਨ ਮਿੱਟੀ ਨਹੀਂ ਹੈ, ਬਲਕਿ ਇਸ ਦੇ ਅੰਦਰ ਰਸੀਲੇ ਅੰਗੂਰ ਨੇ, ਜਿਨ੍ਹਾਂ ਨੂੰ ਮਹੀਨਿਆਂ ਪਹਿਲਾਂ ਇਹਨਾਂ ਨੂੰ ਸਟੋਰ ਕੀਤਾ ਜਾਂਦਾ ਹੈ। ਦੱਸ ਦਈਏ, ਇਸ ਮਿੱਟੀ ਵਿੱਚ ਪਹਿਲਾਂ ਅੰਗੂਰਾਂ ਨੂੰ ਇਸ ਦੇ ਵਿੱਚ ਭਰ ਕੇ ਰੱਖ ਲਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ, ਅੰਗੂਰਾਂ ਨੂੰ ਇਸ ਮਿੱਟੀ ਵਾਲੇ ਭਾਂਡੇ ਵਿੱਚ ਪੈਕ ਕਰਕੇ ਮਿੱਟੀ ਦੇ ਨੀਚੇ ਦਬਾ ਦਿੱਤਾ ਜਾਂਦਾ ਹੈ ਤੇ ਜਦੋਂ ਅੰਗੂਰਾਂ ਦਾ ਸੀਜ਼ਨ ਜਾਂ ਕਹਿ ਲਓ ਕਿਸੇ ਵੀ ਫਰੂਟ ਦਾ ਸੀਜ਼ਨ ਖਤਮ ਹੁੰਦਾ ਹੈ, ਤਾਂ ਉਸ ਤੋਂ ਬਾਅਦ ਇਹਨਾਂ ਨੂੰ ਬਾਹਰ ਕੱਢ ਲਿਆ ਜਾਂਦਾ ਹੈ ਤੇ ਫਿਰ ਵਧੀਆ ਰੇਟਾਂ ਤੇ ਇਹਨਾਂ ਅੰਗੂਰਾਂ ਜਾਂ ਫਿਰ ਕੋਈ ਹੋਰ ਫਰੂਟ ਨੂੰ ਵੇਚਿਆ ਜਾਂਦਾ ਹੈ। ਜੀ ਹਾਂ, ਇਹ ਮਿੱਟੀ ਬਹੁਤ ਹੀ ਗੁਣਕਾਰੀ ਹੈ। ਤੁਹਾਨੂੰ ਇਦਾਂ ਲੱਗੇਗਾ ਜਿਵੇਂ ਇਹ ਤੁਹਾਨੂੰ ਹੁਣੇ ਹੀ ਤੋੜ ਕੇ ਅੰਗੂਰ ਲਿਆ ਕੇ ਦਿੱਤੇ ਹੋਣ। ਜੀ ਹਾਂ, ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੱਸਣਾ ਨਾ ਭੁੱਲਣਾ। ਜੁੜੇ ਰਹੋ ਸਾਡੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨਾਲ।